ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਦਰਸ਼ਨ ਕਰਵਾਉਣ ਕਰਵਾਉਂਦੇ ਆ ਗੁਰਦੁਆਰਾ ਸੰਨ ਸਾਹਿਬ ਪਾਤਸ਼ਾਹੀ ਤੀਜੀ। ਇਹ ਜੋ ਗੁਰਦੁਆਰਾ ਹੈ ਪਿੰਡ ਬਾਸਰਕੇ ਗਿੱਲਾਂ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੈ ਜੀ। ਤੇ ਆਜੋ ਤੁਹਾਨੂੰ ਗੁਰਦੁਆਰੇ ਦਾ ਦਰਸ਼ਨ ਕਰਵਾਉਂਦੇ ਆ ਤੇ ਨਾਲੇ ਸੰਖੇਪ ਵਿੱਚ ਦਾ ਇਤਿਹਾਸ ਵੀ ਦੱਸਦੇ ਆ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਲਿਓ ਤੇ ਹੋਰ ਵੀਡੀਓ ਦੀਆਂ ਵੇਖਣ ਵਾਸਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਇਸ ਗੁਰਦੁਆਰੇ ਇਤਿਹਾਸ ਹੈ ਹੈਗਾ ਜੀ, ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੀ ਬਾਰਾਂ ਸਾਲ ਖਡੂਰ ਸਾਹਿਬ ਵਿਖੇ ਸੇਵਾ ਕਰਦੇ ਰਹੇ ਸੀ। ਤੇ ਉਹ ਸੇਵਾ ਕਰਨ ਤੋਂ ਉਪਰੰਤ ਜਦੋਂ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰਤਾ ਗੱਦੀ ਬਖਸ਼ੀ, ਤਾਂ ਗੁਰੂ ਅੰਗਦ ਦੇਵ ਜੀ ਦੇ ਜਿਹੜੇ ਸੁਪੁੱਤਰ ਸਨ ਭਾਈ ਦਾਤੂ ਜੀ, ਉਹ ਗੁਰੂ ਅਮਰਦਾਸ ਜੀ ਨਾਲ ਈਰਖਾ ਕਰਦੇ ਸੀ। ਇੱਕ ਦਿਨ ਗੁਰੂ ਅੰਗਦ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਤੇ ਬੈਠਿਆ ਲੱਤ ਮਾਰੀ, ਤਾਂ ਗੁਰੂ ਅਮਰਦਾਸ ਜੀ ਈਰਖਾ ਤੋਂ ਬਚਣ ਵਾਸਤੇ ਚੁੱਪਚਾਪ ਉੱਥੋਂ ਆਪਣੇ ਨਗਰ ਬਾਸਰਕੇ ਗਿੱਲਾਂ ਵਿਖੇ ਆ ਗਏ। ਇੱਥੇ ਪਿੰਡ ਤੋਂ ਬਾਹਰ-ਬਾਹਰ ਜਿੱਥੇ ਹੁਣ ਗੁਰਦੁਆਰਾ ਸਾਹਿਬ, ਇੱਥੇ ਇੱਕ ਛੋਟਾ ਜਿਹਾ ਕੋਠੇ ਦੇ ਵਿੱਚ ਬੈਠ ਕੇ ਭਗਤੀ 'ਚ ਲੀਨ ਹੋ ਗਏ ਤੇ ਬਾਹਰ ਦਰਵਾਜ਼ੇ ਤੇ ਲਿਖਤਾ ਵੀ ਜੋ ਵੀ ਦਰਵਾਜ਼ਾ ਖੋਲ੍ਹੇਗਾ ਉਹ ਮੇਰਾ ਸਿੱਖ ਨਹੀਂ ਹੋਵੇਗਾ। ਉਧਰ ਖਡੂਰ ਸਾਹਿਬ ਦੀਆਂ ਸੰਗਤਾਂ ਬਾਬਾ ਬੁੱਢਾ ਸਾਹਿਬ ਜੀ ਕੋਲ ਗਈਆਂ, ਉਹਨਾਂ ਨੂੰ ਬੇਨਤੀ ਕੀਤੀ ਵੀ ਆਪਾਂ ਗੁਰੂ ਜੀ ਇੱਥੋਂ ਚੱਲ ਗਏ ਨੇ, ਉਹਨਾਂ ਨੂੰ ਆਪਾਂ ਦਰਸ਼ਨ ਕਰੀਏ ਉਹਨਾਂ ਦੇ ਜਾ ਕੇ ਕਿ ਕਿੱਥੇ ਆ। ਤਾਂ ਬਾਬਾ ਬੁੱਢਾ ਸਾਹਿਬ ਜੀ ਸੰਗਤਾਂ ਨੂੰ ਨਾਲ ਲੈ ਕੇ ਅੱਗੇ ਅੱਗੇ ਘੋੜੀ, ਪਿੱਛੇ ਪਿੱਛੇ ਸਾਰੀ ਸੰਗਤ ਤੋਂ ਨਗਰ ਬਾਸਰਕੇ ਗਿੱਲਾਂ ਵਿੱਚ ਤੋਂ ਪਹੁੰਚਦੇ ਆ। ਤੇ ਗੁਰੂ ਸਾਹਿਬ ਨੇ ਬਾਹਰ ਦਰਵਾਜ਼ੇ ਦੇ ਵਿੱਚ ਲਿਖਿਆ ਹੋਇਆ ਸੀ ਕਿ ਜੋ ਵੀ ਮੇਰਾ ਸਿੱਖ ਹੋਊਗਾ, ਜੋ ਮੇਰਾ ਦਰਵਾਜ਼ਾ ਖੋਲੂਗਾ, ਉਹ ਮੇਰਾ ਸਿੱਖ ਨਹੀਂ ਹੋਊਗਾ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਉਹਨਾਂ ਦਾ ਹੁਕਮ ਮੰਨਦੇ ਹੋਏ ਦਰਵਾਜ਼ਾ ਨਹੀਂ ਖੋਲ੍ਹਿਆ ਤੇ ਪਿਛਲੇ ਪਾਸੇ ਕੋਠੇ ਦੇ ਉੱਤੇ, ਕੋਠੇ ਦੇ ਪਿਛਲੇ ਪਾਸੇ ਸੰਨ ਲਗਾ ਦਿੱਤੀ। ਸੰਨ ਲਗਾ ਕੇ ਉਹ ਸੰਨ ਦੇ ਵਿੱਚੋਂ ਦਰਸ਼ਨ ਕੀਤੇ ਤੇ ਸੰਗਤਾਂ ਨੂੰ ਵੀ ਦਰਸ਼ਨ ਕਰਵਾਏ। ਤੇ ਉਹ ਅੱਜ ਵੀ ਸੰਨ ਉੱਥੇ ਹੀ ਇਸੇ ਤਰ੍ਹਾਂ ਸੁਸ਼ੋਭਿਤ ਆ, ਤੁਹਾਨੂੰ ਦਿਖਾਉਂਦੇ ਅੱਗੇ। ਤੇ ਗੁਰੂ ਜੀ ਨੇ ਵਰ ਦਿੱਤਾ ਵੀ ਜੋ ਵੀ ਇਸ ਸੰਨ ਵਿੱਚੋਂ ਲੰਘੇਗਾ ਉਹਦਾ ਜਨਮ ਮਰਨ ਦਾ ਗੇੜ ਕੱਟਿਆ ਜਾਵੇਗਾ, ਚੁਰਾਸੀ ਤੋਂ ਜੂਨਾਂ ਤੋਂ ਮੁਕਤ ਹੋ ਜਾਵੇਗਾ। ਤਾਂ ਇਹ ਸੀ ਇਸ ਗੁਰਦੁਆਰੇ ਦਾ ਇਤਿਹਾਸ। ਇਹ ਉਹੀ ਸੰਨ ਅੱਜ ਵੀ ਮੌਜੂਦ ਹੈ ਵੀ ਜੋ ਵੀ ਆਪਣੀ ਸ਼ਰਧਾ ਦੇ ਨਾਲ ਇਹ ਸੰਨ ਵਿੱਚੋਂ ਲੰਘਦਾ ਆ ਤੇ ਗੁਰੂ ਦੀ ਬਖਸ਼ਿਸ਼ ਦੇ ਨਾਲ ਉਹ ਚੁਰਾਸੀ ਲੱਖ ਜੂਨ ਤੋਂ ਮੁਕਤੀ ਪਾਉਂਦਾ ਆ। ਉਹਨਾਂ ਦਾ ਇਹ ਬਚਨ ਜੋ ਲਿਖਿਆ ਹੋਇਆ ਉੱਪਰ, ਸੰਨ ਬੀਚ ਜੋ ਨਰ ਸੋ ਲੱਖ ਜਾਵੇ, ਸੋ ਨਰ ਜਮ ਕੇ ਪੰਥ ਨਾ ਪਾਵੇ। ਸੰਨ ਬੀਚ ਨਰ ਜੋ ਲਖ ਜਾਵੇ, ਸੋ ਨਰ ਜਮ ਕੇ ਪੰਥ ਨਾ ਪਾਵੇ। ਤੇ ਇਸੇ ਇਹ ਖੁਸ਼ ਹੋ ਕੇ ਗੁਰੂ ਅੰਗਦ ਗੁਰੂ ਅਮਰਦਾਸ ਜੀ ਨੇ ਬਾਬਾ ਬੁੱਢਾ ਸਾਹਿਬ ਨੇ ਉਹਨੂੰ ਇਹ ਵਰ ਦਿੱਤਾ। ਤੇ ਇੱਥੇ ਹਰ ਸਾਲ ਪੰਦਰਾਂ ਸਤੰਬਰ ਦੇ ਲਾਗੇ ਬੰਨੇ ਇੱਥੇ ਜੋੜ ਮੇਲਾ ਵੀ ਲੱਗਦਾ ਆ। ਇਹ ਦੀਵਾਨ ਹਾਲ ਬਣਿਆ, ਇਹ ਲੰਗਰ ਹਾਲ ਬਣਿਆ। ਗੁਰਦੁਆਰਾ ਬਹੁਤ ਹੀ ਖੁੱਲ੍ਹੀ ਜਗ੍ਹਾ ਦੇ ਵਿੱਚ ਬਣਿਆ ਹੈ। ਗੁਰਦੁਆਰੇ ਦੇ ਆਲੇ ਦੁਆਲੇ ਗੁਰਦੁਆਰੇ ਦੀ ਜ਼ਮੀਨ ਆ ਸਾਰੀ, ਤੇ ਇਹਦੇ ਪਾਸੇ ਚਾਰੇ ਪਾਸੇ ਤਿੰਨ ਚਾਰ ਪਾਰਕਾਂ ਵੀ ਗੁਰੂ ਘਰ ਦੀਆਂ ਬਣੀਆਂ ਹੋਈਆਂ ਹਨ।
ਇਹ ਗੁਰਦੁਆਰਾ ਛੇਹਰਟਾ ਸਾਹਿਬ ਗੁਰਦੁਆਰਾ ਤੋਂ ਬਾਬਾ ਬੁੱਢਾ ਸਾਹਿਬ ਨੂੰ ਰੋਡ ਜਾਂਦਾ, ਉਸ ਰੋਡ ਉੱਤੇ ਸਥਿਤ ਆ। ਉਹ ਜੀ ਸੰਗਤ ਜੀ, ਇਹ ਗੁਰਦੁਆਰੇ ਇਤਿਹਾਸ। ਇਹ ਗੁਰਦੁਆਰੇ ਦੇ ਚਾਰੇ ਪਾਸੇ ਬੜੀਆਂ ਸੋਹਣੀਆਂ ਪਾਰਕਾਂ ਬਣੀਆਂ ਹੋਈਆਂ। ਤੇ ਇਹ ਜੋ ਵੀ ਜ਼ਮੀਨ ਦਸੀ ਸਾਰੀ ਗੁਰਦੁਆਰੇ ਸਾਹਿਬ ਦੇ ਆ, ਸੌ ਏਕੜ ਜ਼ਮੀਨ ਗੁਰਦੁਆਰੇ ਦੇ ਨਾਮ ਤੇ ਹੈਗੀ ਆ। ਇਹ ਪਿਛਲੇ ਪਾਸੇ ਸਰੋਵਰ ਬਣਿਆ ਹੋਇਆ, ਤੁਹਾਨੂੰ ਵੀ ਦਿਖਾਉਂਦੇ ਆ। ਸੋ ਵਾਹਿਗੁਰੂ ਜੀ, ਇਹ ਸੀ ਇਤਿਹਾਸ ਗੁਰੂ ਘਰ ਦਾ। ਛੋਟੀ ਜਿਹੀ ਕੋਸ਼ਿਸ਼ ਕੀਤੀ, ਹੋ ਸਕਦਾ ਕੁਛ ਮੈਂ ਭੁੱਲ ਗਿਆ ਵਾਂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਤੇ ਇੱਦਾਂ ਦੀ ਹੋਰ ਵੀਡੀਓ ਵੇਖਣ ਵਾਸਤੇ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।